ਕਹਿੰਦਾ ਇੱਥੇ ਜਿਹੜਾ ਆਪਾਂ ਛੋੜ ਕੇ ਨਹੀਂ ਗਏ ਸੀ ਪਲੇਟਫਾਰਮ ਤੋਂ ਪਹਿਲੇ ਅਰੇ ਹਾਂਜੀ, ਕਹਿੰਦਾ ਕਲਾਸ ਤੇ ਕਿੰਨਾ ਜ਼ਿਆਦਾ ਹੈ। ਨਹੀਂ, ਕਹਿੰਦਾ ਹਾਂ ਬੋਲ।
ਗੁਰੂ ਗਰੀਬ ਨਵਾਜ, ਗੁਰੂ ਗਰੀਬ ਨਵਾਜ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ, ਪ੍ਰਭ ਪਾਸ ਜਨ ਕੀ ਅਰਦਾਸ ਪ੍ਰਭ ਪਾਸ। ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ। ਤੂੰ ਰਖਵਾਲਾ ਸਦਾ ਸਦਾ, ਤੂੰ ਰਖਵਾਲਾ ਸਦਾ ਸਦਾ, ਓ ਤੁਧ ਧਿਆਈ, ਓ ਤੁਧ ਧਿਆਈ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ। ਜੀ ਜੰਤ ਸਭ ਤੇਰੇ ਆ, ਜੀ ਜੰਤ ਸਭ ਤੇਰੇ ਆ, ਤੇਰਾ ਸਮਾਈ, ਤੂੰ ਰਿਹਾ ਸਮਾਈ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ, ਪ੍ਰਭ ਪਾਸ ਜਨ ਕੀ ਅਰਦਾਸ। ਜੋ ਦਸ ਤੇਰੇ ਕੀ ਨਿੰਦਾ ਕਰੇ, ਜੋ ਦਸ ਤੇਰੇ ਕੀ ਨਿੰਦਾ ਕਰੇ, ਜਿਤ ਮਾਰ ਬਚਾਈ, ਜਿਤ ਮਾਰ ਬਚਾਈ, ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ, ਪ੍ਰਭ ਪਾਸ ਜਨ ਕੀ ਅਰਦਾਸ, ਚਿੰਤਾ ਛੱਡ ਅਚਿੰਤ ਰਹੋ, ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ, ਨਾਨਕ ਲਗ ਪਾਈ, ਪ੍ਰਭ ਜਨ ਕੀ ਅਰਦਾਸ, ਪ੍ਰਭ ਪਾਸ, ਜਨ ਕੀ ਅਰਦਾਸ। ਤੂੰ ਸੱਚਾ ਸਾਈਂ, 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 ਸੱਚਾ ਸਾਈਂ, ਪ੍ਰਭ ਜਨ ਕੀ ਅਰਦਾਸ, ਪ੍ਰਭ ਜਨ ਕੀ ਅਰਦਾਸ, ਪ੍ਰਭ।
ਆਪੇ ਰਾਖੇ ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਸੇਵਕ ਨਿਕਟੀ ਹੋਏ ਦਿਖਾਏ, ਸੇਵਕ ਨਿਕਟੀ ਹੋਏ ਦਿਖਾਏ, ਸੇਵਕ ਨਿਕਟੀ ਹੋਏ ਦਿਖਾਏ, ਹੋਏ ਦਿਖਾਏ, ਹੋਏ ਦਿਖਾਏ,
ਸੇਵਕ ਨਿਕਟੀ ਹੋਏ ਦਿਖਾਏ, ਨਿਕਟੀ ਹੋਏ ਦਿਖਾਏ, ਨਿਕਟੀ ਹੋਏ ਦਿਖਾਏ, ਨਿਕਟੀ ਹੋਏ ਦਿਖਾਏ, ਨਿਕਟੀ ਹੋਏ ਦਿਖਾਏ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ, ਆਪੇ ਨਾਮ ਜਪਾਵੇ। ਜੈ ਜੈਕਾਰ ਕੀਰਤ ਸੇਵਕ ਕੀ, ਜੈ ਜੈਕਾਰ ਕੀਰਤ ਸੇਵਕ ਕੀਰਤ ਸੇਵਕ ਕੀ, ਕੀਰਤ ਸੇਵਕ ਕੀ। ਜੈ ਜੈਕਾਰ ਕੀਰਤ ਸੇਵਕ ਕੀ, ਤਹਾਂ ਤਹਾਂ ਉਠ ਗਾਵੇ, ਤਹਾਂ ਤਹਾਂ ਉਠ ਗਾਵੇ, ਤਹਾਂ ਤਹਾਂ ਉਠ ਗਾਵੇ, ਤਹਾਂ ਤਹਾਂ ਉਠ ਗਾਵੇ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ, ਆਪੇ ਨਾਮ ਜਪਾਵੇ। ਜੋ ਜੋ ਕਹੇ ਠਾਕੁਰ ਪੈ ਸੇਵਕ, ਕਹੇ ਠਾਕੁਰ ਪੈ ਸੇਵਕ, ਪੈ ਸੇਵਕ, ਜੋ ਜੋ ਕਹੇ ਠਾਕੁਰ ਪੈ ਸੇਵਕ, ਤਤ ਕਾਲ ਹੋਇ ਆਵੈ, ਤਤ ਕਾਲ ਹੋਇ ਆਵੈ, ਤਤ ਕਾਲ ਹੋਇ ਆਵੈ, ਤਤ ਕਾਲ ਹੋਇ ਆਵੈ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਤਿਸ ਸੇਵਕ ਕੇ ਹਉ ਬਲਿਹਾਰੀ, ਤਿਸ ਸੇਵਕ ਕੇ ਹਉ ਬਲਿਹਾਰੀ, ਹਉ ਬਲਿਹਾਰੀ, ਹਉ ਤਿਸ ਸੇਵਕ ਕੇ ਹਉ ਬਲਿਹਾਰੀ, ਜੋ ਆਪਣੇ ਪ੍ਰਭ ਪਾਵੈ, ਜੋ ਆਪਣੇ ਪ੍ਰਭ ਪਾਵੈ, ਜੋ ਆਪਣੇ ਪ੍ਰਭ ਪਾਵੈ, ਜੋ ਆਪਣੇ ਪ੍ਰਭ ਪਾਵੈ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਜਿਸ ਕੀ ਸੁਣੀ ਮਨ ਹਰਿਆ, ਜਿਸ ਸੇਵਕ ਕੀ ਹੋਈ ਮਨ ਹਰਿਆ, ਜਿਸ ਕੀ ਸੋਈ ਸੁਣੀ ਮਨ ਹਰਿਆ, ਜਿਸ ਕੀ ਸੋਈ ਸੁਣੀ ਮਨ ਹਰਿਆ, ਸੁਣੀ ਮਨ ਹਰਿਆ, ਮਨ ਹਰਿਆ, ਜਿਸ ਕੀ ਸੋਈ ਸੁਣੀ ਮਨ ਹਰਿਆ, ਤਿਸ ਨਾਨਕ ਵਸਨ ਆਵੈ, ਤਿਸ ਨਾਨਕ ਵਸਨ ਆਵੈ, ਤਿਸ ਨਾਨਕ ਵਸਨ ਆਵੈ, ਤਿਸ ਨਾਨਕ ਵਸਨ ਆਵੈ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਵਾਹਿਗੁਰੂ ਜੀ ਕਾ
ਪਰਮ ਸਤਿਕਾਰਯੋਗ ਗੁਰੂ ਰੂਪ ਗੁਰ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀਆਂ ਬਹੁਤ ਅਪਾਰ ਬਖਸ਼ਿਸ਼ਾਂ ਹੋਈ ਹਨ, ਇਸ ਸਥਾਨ ਤੇ ਪਹੁੰਚੇ ਹੋ। ਜਿੱਥੇ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਚਰਨ ਪਾਏ ਨੇ, ਉਹਨਾਂ ਅਸਥਾਨਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਬਣਾ ਰਹੇ ਹੋ। ਸਾਧ ਸੰਗਤ ਜੀ, ਇਹ ਜਿਹੜੀ ਬਖਸ਼ਿਸ਼ ਆਪ ਜੀ ਨੂੰ ਮਿਲੀ ਹੈ, ਇਹ ਸਾਨੂੰ ਤਾਂ ਹੀ ਮਿਲਦੀ ਹੈ ਜਦੋਂ ਮਾਲਕ ਦੀ ਕਿਰਪਾ ਹੋ ਜਾਵੇ। ਸੱਚੇ ਪਾਤਸ਼ਾਹ ਬਾਣੀ ਵਿੱਚ ਜ਼ਿਕਰ ਕਰਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰੂ ਘਰ ਦੀਆਂ ਜਿਹੜੀਆਂ ਲੱਖਾਂ ਖੁਸ਼ੀਆਂ ਨੇ, ਬਖਸ਼ਿਸ਼ਾਂ ਨੇ, ਸਾਨੂੰ ਤਾਂ ਹੀ ਮਿਲਦੀਆਂ ਜਦੋਂ ਮਾਲਕ ਦੀ ਕਿਰਪਾ ਹੋ ਜਾਵੇ।
ਗੁਣਾਂ ਦੇ ਦਾਤੇ, ਬਖਸ਼ਿਸ਼ਾਂ ਦੇ ਖਜ਼ਾਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਘਰ ਸਭ ਕੁਝ ਹੈ, ਦੇਣ ਵਾਲੇ ਨੇ, ਖਜ਼ਾਨੇ ਭੰਡਾਰੇ ਭਰੇ ਹੋਏ ਹਨ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਬਾਣੀ ਵਿੱਚ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰਾ ਸਭ ਕੁਝ ਹੈ, ਜਿਸ ਦੇਹ ਸੋ ਪਾਵੇ। ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਬਹੁਤ ਕੁਝ ਹੈ, ਖਜ਼ਾਨੇ ਭੰਡਾਰੇ ਭਰੇ ਹੋਏ ਹਨ, ਪਰ ਦਿੰਦੇ ਕਿਸ ਨੂੰ ਹਨ? ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਜੋ ਭਗਤੀ ਕਰਦੇ ਨੇ, ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ, ਸੇਵਾ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਕਾਰਜ ਆਪ ਸਵਾਰਦੇ ਨੇ। ਉਹਨਾਂ ਨੂੰ ਕਹਿੰਦੇ ਨੇ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਿਨ੍ਹਾਂ ਨੇ ਇਸ ਬਾਣੀ ਤੇ ਵਿਸ਼ਵਾਸ ਕੀਤਾ ਹੈ, ਯਕੀਨ ਕੀਤਾ ਹੈ, ਭਰੋਸਾ ਕੀਤਾ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਵਾਹਿਗੁਰੂ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿ ਸੁਭਾਏ। ਸਾਧ ਸੰਗਤ ਜੀ, ਇਸ ਬਾਣੀ ਪੜ੍ਹਨ ਸੁਣਨ ਦੇ ਨਾਲ ਜਿਹੜੇ ਸਾਡੇ ਹਿਰਦੇ ਦੇ ਦੁੱਖ ਨੇ, ਕਲੇਸ਼ ਨੇ, ਉਹ ਵੀ ਦੂਰ ਹੋ ਜਾਂਦੇ ਨੇ। ਜਿਨ੍ਹਾਂ ਨੇ ਇਸ ਬਾਣੀ ਤੇ ਯਕੀਨ ਭਰੋਸਾ ਕੀਤਾ ਹੈ। ਬਾਬਾ ਜੀ ਕਹਿੰਦੇ ਨੇ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਜ਼ਿੰਦਗੀ ਦੇ ਵਿੱਚ ਸੁੱਖ ਚਾਹਣਾ ਹੈ, ਸੁੱਖਾਂ ਦੀ ਦਾਤਾਂ ਮੰਗਣੀ ਹੈ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰੂ ਦੀ ਬਾਣੀ ਪੜ੍ਹ ਕੇ ਇਸ ਬਾਣੀ ਤੇ ਵਿਸ਼ਵਾਸ ਯਕੀਨ ਭਰੀਏ, ਯਕੀਨ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਹਮ ਅੰਧਲੇ ਅੰਧ ਬਿਖੈ ਬਿਖਰਾਤੇ ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖਦਾਤਾ ਹਮ ਲਾਵੇਂ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪ ਸਭਨਾਂ ਤੇ ਸਿਰ ਤੇ ਮਿਹਰ ਭਰਾ ਹੱਥ ਰੱਖਣ।
ਜਿਨ੍ਹਾਂ ਨੇ ਇਸ ਬਾਣੀ ਤੇ ਵਿਸ਼ਵਾਸ ਯਕੀਨ ਕੀਤਾ ਹੈ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖਦੇ ਨੇ, ਕਿਉਂਕਿ ਜਿਨ੍ਹਾਂ ਦੇ ਅੱਛੇ ਭਾਗ ਨੇ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵਡ ਭਾਗੀ ਹਰ ਸੰਗਤ ਪਾਵੈ, ਭਾਗ ਹੀਣ ਪਰਮ ਚੋਟਾ ਖਾਵੇ। ਜਿਨ੍ਹਾਂ ਦੇ ਅੱਛੇ ਭਾਗ ਨੇ, ਉਹਨਾਂ ਨੂੰ ਹੀ ਗੁਰੂ ਘਰ ਜਿਹੜੀ ਸੰਗਤ ਕਰਨ ਦਾ ਸਮਾਂ ਮਿਲਦਾ ਹੈ, ਉਹਨਾਂ ਦੇ ਚੰਗੇ ਭਾਗ ਨੇ। ਬਾਬਾ ਜੀ ਕਹਿੰਦੇ ਨੇ, ਸੇਵਕ ਕੋ ਸੇਵਾ ਬਨ ਆਏ, ਹੁਕਮ ਬੋਝ ਪਰਮ ਪਦ ਪਾਈ। ਜਿਨ੍ਹਾਂ ਨੇ ਸਤਿਗੁਰ ਦੇ ਹੁਕਮ ਦੀ ਪਾਲਣਾ ਕੀਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਰੱਖਦੇ ਨੇ। ਇਸ ਸਥਾਨ ਤੇ ਪਹੁੰਚੇ ਹੋ, ਜੀ ਆਇਆਂ ਨੂੰ। ਇਸ ਸਥਾਨ ਦਾ ਇਤਿਹਾਸ, ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਤੇ 22 ਧਾਰ ਦੇ ਪਹਾੜੀ ਰਾਜੇ ਭੀਮ ਚੰਦ ਦੇ ਫਤਿਹ ਚੰਦ ਦੇ ਵਿਰੁੱਧ ਸਿੱਖ ਕੌਮ ਦਾ ਸਭ ਤੋਂ ਪਹਿਲਾ ਯੁੱਧ ਫਤਿਹ ਕੀਤਾ ਸੀ। ਇਹ ਯੁੱਧ ਸਾਧ ਸੰਗਤ ਜੀ 6 ਵਿਸਾਖ 1740 ਈਸਵੀ ਨੂੰ ਹੋਇਆ। ਯੁੱਧ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਨਾਲ 7000 ਫੌਜ, ਪੰਜ ਯੋਧੇ ਕਮੰਡਰ ਸੰਗੋ ਸਾਹਿਬ, ਉਹਨਾਂ ਦੇ ਚਾਰ ਭਰਾ, ਗੁਰੂ ਸਾਹਿਬ ਦੇ ਮਾਮਾ ਕਿਰਪਾਲ ਚੰਦ ਜੀ, ਸਾਧੂ ਬਾਬਾ ਕਿਰਪਾਲ ਦਾਸ ਜੀ, ਸਡੋਰੇ ਵਾਲੇ ਬਾਬਾ ਪੀਰ ਬੁੱਧੂ ਸ਼ਾਹ ਜੀ, ਜੋ ਕਿ ਆਪਣੇ ਨਾਲ ਸਾਧ ਸੰਗਤ ਜੀ ਇਸ ਯੁੱਧ ਵਿੱਚ 700 ਚੇਲੇ, ਚਾਰ ਪੁੱਤਰ ਆਪਣੇ ਦੋ ਭਰਾ ਨਾਲ ਲੈ ਕੇ ਇਸ ਯੁੱਧ ਵਿੱਚ ਸ਼ਾਮਿਲ ਹੋਏ। ਇਸੀ ਸਥਾਨ ਤੇ ਪਹਾੜੀ ਵਿਰੋਧੀ ਰਾਜੇ, ਕਈ ਰਾਜੇ ਮਿਲ ਕੇ ਆਪਣੀ ਲਗਭਗ 25,000 ਫੌਜ ਨਾਲ ਲੈ ਕੇ ਆਏ। ਇਸੀ ਸਥਾਨ ਤੇ ਸਾਧ ਸੰਗਤ ਜੀ ਭੰਗਾਣੀ ਸਾਹਿਬ ਦਾ ਕਾਫੀ ਘਮਾਸਾਨ ਯੁੱਧ ਹੋਇਆ। ਸੰਗੋ ਸ਼ਾਹ ਜੀ ਪਹਾੜੀ ਰਾਜੇ ਨੂੰ ਮਾਰ ਕੇ ਆਪ ਵੀ ਸ਼ਹੀਦ ਹੋ ਗਏ। ਇਹ ਕੋਤਕ ਪਾਤਸ਼ਾਹ ਜੀ ਉੱਚੀ ਟਿੱਬੀ ਪਹਾੜ ਨੀਲੇ ਘੋੜੇ ਸਵਾਰ ਹੋ ਕੇ ਨਾਲ ਬ੍ਰਿਛ ਦਾ ਦਰਖਤ ਹੈ, ਇਸ ਥੱਲੇ ਖੜੇ ਹੋ ਕੇ ਵੇਖ ਰਹੇ ਸਨ। ਸ਼ਹੀਦ ਸੰਗੋ ਸ਼ਾਹ ਨੂੰ ਵੇਖ ਕੇ ਪਾਤਸ਼ਾਹ ਜੀ ਨੇ ਆਪਣਾ ਤੀਰ ਕਮਾਨ ਸੰਭਾਲਿਆ ਤੇ ਪਹਿਲੇ ਤੀਰ ਦੇ ਨਾਲ ਉਸ ਰਾਜੇ ਨੂੰ ਮੌਤ ਬਖਸ਼ ਦਿੱਤੀ। ਫਿਰ ਰਾਜਾ ਹਰੀਚੰਦ ਹੰਡੂਰੀ ਨੇ ਇਸੇ ਸਥਾਨ ਤੇ ਪਾਤਸ਼ਾਹੀ ਤੇ ਤਿੰਨ ਵਾਰ ਆਪਣੇ ਤੀਰਾਂ ਦੇ ਨਾਲ ਕੀਤੇ। ਸਾਧ ਸੰਗਤ ਜੀ, ਪਹਿਲਾ ਤੀਰ ਹਜੂਰ ਦੇ ਘੋੜੇ ਦੀ ਕਾਠੀ ਵਿੱਚ ਲੱਗਿਆ, ਦੂਜਾ ਤੀਰ ਮਹਾਰਾਜ ਤੇ ਕੰਨ ਤੇ ਦਸਤਾਰ ਨੂੰ ਛੂਹ ਕੇ ਲੰਘਿਆ, ਤੀਜਾ ਤੀਰ ਮਹਾਰਾਜ ਦੀ ਪੇਟੀ ਵਿੱਚ ਲੱਗਿਆ, ਥੋੜਾ ਖੁੰਭ ਗਿਆ ਸੀ।
ਪਾਤਸ਼ਾਹ ਨੇ ਤੀਰ ਪੁੱਟਿਆ, ਬਾਣੀ ਉਚਾਰਨ ਕੀਤੀ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਫਿਰ ਮਹਾਰਾਜ ਨੇ ਜੋਸ਼ਾਂ ਦੇ ਵਿੱਚ ਆ ਕੇ ਤੀਰਾਂ ਦੀ ਵਰਖਾ ਕੀਤੀ। ਸਾਧ ਸੰਗਤ ਜੀ, ਜਿਹਦੇ ਵਿੱਚ ਕਈ ਰਾਜੇ ਮਰੇ ਤੇ ਕਈ ਛੁੱਟ ਕੇ ਭੱਜ ਗਏ। ਇਸੀ ਸਥਾਨ ਤੇ ਪਾਤਸ਼ਾਹ ਜੀ ਨੇ ਰਾਜਾ ਹਰੀਚੰਦ ਹੰਡੂਰੇ ਨੂੰ ਮਾਰ ਕੇ 13ਵੇਂ ਦਿਨ ਯੁੱਧ ਦੀ ਸਮਾਪਤੀ ਪਾਤਸ਼ਾਹ ਨੇ ਆਪ ਕੀਤੀ, ਵਿਜੇ ਪ੍ਰਾਪਤ ਕੀਤੀ। ਫਿਰ ਬਾਣੀ ਉਚਾਰਨ ਕੀਤੀ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਰਣੰਗ ਜੀਤ ਆਏ ਜਯੰ ਗੀਤ ਗਾਏ ਦੇ ਮਾਵਾ ਕੰਸ਼ਾਰ। ਸਾਧ ਸੰਗਤ ਜੀ, ਜਿਹੜੇ ਸਿੰਘ ਇਸ ਸਥਾਨ ਤੇ ਸ਼ਹੀਦ ਹੋਏ, ਉਹਨਾਂ ਸੰਸਕਾਰ ਵੀ ਇਸੇ ਸਥਾਨ ਤੇ ਕੀਤਾ ਗਿਆ ਸੀ। ਉਹਨਾਂ ਮਹਾਨ ਸ਼ਹੀਦਾਂ ਦਾ ਸਾਰੇ ਇਲਾਕੇ ਦੀਆਂ ਸੰਗਤਾਂ ਉਹਨਾਂ ਦੀ ਯਾਦਗਾਰ ਸ਼ਹੀਦੀ ਜੋੜ ਮੇਲਾ ਹਰ ਸਾਲ 18 ਵਿਸਾਖ ਨੂੰ ਬੜੇ ਉਤਸ਼ਾਹ ਨਾਲ ਮਨਾਉਂਦੀ ਹਨ। ਇਸ ਵਾਸਤੇ ਇਸ ਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਤੀਰ ਗੜੀ ਸਾਹਿਬ ਰੱਖਿਆ ਗਿਆ ਹੈ। ਇਸ ਸਥਾਨ ਤੋਂ ਤਕਰੀਬਨ 1 ਕਿਲੋਮੀਟਰ ਗੁਰਦੁਆਰਾ ਅੱਗੇ ਬਗਾਨੀ ਸਾਹਿਬ ਹਨ। ਉਸ ਸਥਾਨ ਤੇ ਪਹੁੰਚ ਕੇ ਆਪਣੀ ਹਾਜ਼ਰੀ ਭਰਨੀ ਹਨ। ਇਹਨਾਂ ਸਥਾਨਾਂ ਦੀਆਂ ਸੇਵਾ ਸੰਗਤਾਂ ਦੇ ਸਹਿਯੋਗਾਂ ਨਾਲ ਚੱਲ ਰਹੀ ਹੈ। ਗੁਰੂ ਕੇ ਲੰਗਰ, ਚਾਹ ਦੇ ਲੰਗਰ, ਯਾਤਰੀਆਂ ਦੇ ਆਰਾਮ ਵਾਸਤੇ ਸਾਹਮਣੇ ਕਮਰੇ ਬਣਾਏ ਹਨ। ਵਾਹਿਗੁਰੂ ਪਾਤਸ਼ਾਹ ਤੁਹਾਡੀ ਸੇਵਾ ਥਾਂ ਪਾਉਣ, ਕਦਮ ਲੇਖੇ ਲਾਉਣ ਤੇ ਯਾਤਰਾ ਸਫਲ ਕਰਨ। ਸਾਰੀਆਂ ਸੰਗਤਾਂ ਨੇ ਇਹ ਅਰਦਾਸ ਬੇਨਤੀ ਕਰਨੀ, ਪਾਤਸ਼ਾਹ ਜੀ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਹੋ। ਪਾਤਸ਼ਾਹ ਜੀ ਕਿਰਪਾ ਕਰੋ, ਤੁਹਾਡੇ ਗੁਣ ਦਿਨ ਰਾਤ ਗਾਵਾਂ। ਇੰਨੀ ਸੇਵਾ ਪ੍ਰਵਾਨ ਕਰਨੀ। ਬੇਨਤੀ ਹੈ ਜਿਨ੍ਹਾਂ ਸੰਗਤਾਂ ਨੇ ਪ੍ਰਸਾਦ ਨਹੀਂ ਲਿਆ।